ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਦੂਜਾ ਸੂਆ ਝੋਟੀ ਬਾਈ ਹੁਣਾਂ ਦੀ ਸੂਣ ਵਾਲੇ ਵਿਕਾਊ ਆ, ਨੀਲੀ ਰਾਵੀ ਨਸਲ ਦੀ। ਕਿੰਨੇ ਦਿਨਾਂ ਦੀ ਬਾਕੀ ਆ, ਕੀ ਇਹਦੀ ਡਿਟੇਲ ਆ, ਜਵਾਬ ਅੱਖਾਂ ਦੇ ਵਿੱਚ ਜਿਹੜੇ ਘੱਟ ਆ ਪਰ ਹੈਗੇ ਜ਼ਰੂਰ ਆ। ਇਹ ਗੱਲ ਪਹਿਲਾਂ ਲਓ, ਚਾਹੇ ਇਹਨੂੰ ਗ੍ਰੇਡਡ ਗਿਣ ਲਿਓ, ਚਾਹੇ ਇਹਨੂੰ ਨੀਲੀ ਰਾਵੀ ਗਿਣ ਲਿਓ, ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਮਾਰਕਿੰਗ ਪੂਰੀ ਆ, ਪੈਰਾਂ ਤੇ ਮੱਥੇ ਤੇ ਫੁੱਲ ਆ। ਬਾਕੀ ਝੋਟੀ ਸਿੰਗਾਂ ਸੁੰਗਾਂ ਵੱਲੋਂ ਬੜੀ ਜ਼ਬਰਦਸਤ, ਕੋਈ ਦਿਨ ਹਜੇ ਬਾਕੀ ਆ। ਆਓ ਕਰਦੇ ਭਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਆਪਣੇ ਨਾਲ ਵੀਰ ਬਹੁਤ ਵਧੀਆ ਜੀ।
ਸਿਹਤਾਂ ਤੇ ਘਰ ਪਰਿਵਾਰ ਬਾਈ? ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਹਾਂ, ਘਰ ਮੇਰਾ ਧੂੜਕੋਟਲਾ ਰਾਹ ਦੇ ਨੇੜੇ ਆ ਜੀ, ਪਿੰਡ ਮਾਹਲਾ ਕਲਾਂ।
ਤੇ ਘਰ ਆਪਣਾ ਜੀ, ਕੇਛੀ ਦੀ ਹੱਟੀ ਦੇ ਕੋਲੇ ਹੈ ਨਾ ਜੀ?
ਹਾਂਜੀ ਹਾਂ, ਕੇਛੀ ਦੀ ਹੱਟੀ ਦੇ ਨੇੜੇ ਘਰ।
ਠੀਕ ਹੈ ਜੀ। ਅੱਛਾ ਬਾਈ, ਝੋਟੀ ਵੇਚਣੀ ਇੱਕ ਆਪਾਂ ਹਨਾ ਜੀ?
ਹਾਂਜੀ, ਇਹ ਬਾਈ ਦੂਜੇ ਸੂਏ ਲਈ।
ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ? ਦੂਜੇ ਸੂਏ ਸੂਣਾ ਇਹਨੇ ਜੀ?
ਹਾਂਜੀ ਹਾਂਜੀ, ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਬਾਈ ਜੀ, 20 ਦਸੰਬਰ ਨੂੰ।
ਕਿੰਨੇ ਦਿਨ ਪਏ ਆ ਬਾਕੀ ਇਹਦੇ ਬਾਈ? 20 ਤਰੀਕ ਨੂੰ ਦਿਨ ਪੂਰੇ ਆ। ਅੱਛਾ, ਪਹਿਲਾ ਸੂਏ ਕਿੰਨਾ ਦੁੱਧ ਦੇ ਗਈ ਸੀ ਬਾਈ?
ਪਹਿਲੇ ਸੂਏ ਬਾਈ ਜੀ ਇਹਨੇ 12 ਕਿਲੋ ਦੁੱਧ ਕੱਢਿਆ ਜੀ।
ਐਨ ਕੰਡੇ ਲਾਉਣ ਵਾਲਾ।
ਹਾਂਜੀ ਹਾਂਜੀ,
ਅੱਛਾ, ਲੇਵਾ ਬਾਈ ਫਿਰ ਘੱਟ ਵਿਖਾਉਣ ਬਣਾਊਗੀ, ਇਹ ਬਣਾਊਗੀ ਐਨ ਟੈਟ ਰੱਖਦੀ ਆ ਵੀ, ਮੰਨ ਲਾ ਪੱਟਾਂ ਦੇ ਸੰਨ ਜੇ ਚ ਲੁਕੋ ਜਾਂਦੀ ਆ।
ਨਹੀਂ ਲੇਵਾ ਬਣਾਊਗੀ, ਟੈਟ ਰੱਖੂਗੀ ਬਾਈ। ਹਾਂਜੀ,
ਠੀਕ ਆ ਬਾਈ। ਤੇ ਚਵਾਈ ਚਵਾਈ ਚੰਗੀ ਰਹੀ ਹੋ?
ਚਵਾਈ ਵਧੀਆ ਪੋਲੀ, ਥਣ ਵਧੀਆ ਲੰਮਾ, ਹਾਂ ਠੰਡੀ ਸੀ ਲੈ।
ਠੰਡੀ ਸੀਲ ਹੈ ਜੀ? ਠੀਕ ਆ ਬਾਈ। ਡਰਦੀ ਹੋਈ ਆ ਥੋੜਾ ਜਿਹਾ ਹਨਾ।
ਹਾਂ, ਥੋੜ੍ਹਾ ਜਿਹਾ ਆਮ ਘਰੇ ਬਾਹਲਾ ਕੋਈ ਨਾ ਹੁੰਦਾ, ਆਪ ਹੀ ਸਾਂਭਦੇ ਕਰਕੇ ਤੇ ਬਾਹਰਲਾ ਬੰਦਾ ਨਹੀਂ ਹੁੰਦਾ ਜੀ।
ਹਾਂ, ਮਤਲਬ ਬਾਈ ਉਹਨਾਂ ਦਾ ਮਤਲਬ ਵਾੜਾ ਇੱਧਰਲੇ ਪਾਸੇ ਰਹਿ ਗਿਆ, ਇੱਧਰ ਕੋਈ ਵੜਦਾ ਹੀ ਨਹੀਂ ਬਸ। ਅੱਛਾ, ਤੇ ਬਾਈ ਕੱਦ ਕੁੱਦ ਬਹੁਤ ਚੰਗਾ। ਪਹਿਲਾਂ ਕਿੰਨੀ ਉਮਰ ਦੇ ਵਿੱਚ ਸੂਪੀ ਸੀ ਇਹ?
ਇਹ ਬਾਈ 26 ਕੁ ਮਹੀਨੇ ਦੀ ਸੂਈ ਵੀ ਆ ਪਹਿਲੀ ਸੂਏ।
ਠੀਕ ਆ, ਹੁਣ ਤਾਂ ਫਿਰ ਇਹ ਚੌਗੀ ਹੋ ਗਈ ਹੋਊਗੀ ਨਾ ਜੀ?
ਹਾਂ ਬਾਈ, ਇਹਦੀ ਉਮਰ 4 ਸਾਲ ਤੇ ਕੋਈ 1 ਮਹੀਨਾ ਜਾਂ 20 ਦਿਨ ਇੱਥੇ ਆ।
ਇੱਥੇ ਆ। ਠੀਕ ਹੈ ਬਾਈ। ਅੱਛਾ ਬਾਈ, ਹੁਣ ਇਹ ਵੇਚਣੀ, ਇਹਦਾ ਰੇਟ ਫਿਰ ਕੀ ਤੈਅ ਕੀਤਾ ਯਾਰ?
ਇਹਦਾ ਰੇਟ ਬਾਈ ਜੀ ਫੋਨ ਤੇ ਕਰ ਦਾਂਗੇ, ਕਿਉਂਕਿ ਕਈ ਵਪਾਰੀ ਬੰਦੇ ਆ, ਉਹਨਾਂ ਨੇ ਨਾ ਮੁੜ ਕੇ ਹਜੇ ਕੱਚੀ ਆ 10 ਦਿਨ ਰਾੜ ਕੇ ਗਾਂ ਸਾਂਭ ਕੇ ਇਹਦੇ ਆਪਦੇ ਵੇਚਣੀ ਹੁੰਦੀ ਉਸ ਹਿਸਾਬ ਨਾਲ।
ਠੀਕ ਹੈ ਬਾਈ, ਕੱਢੀਏ। ਹਾਂ, ਅਗਲੇ ਨੇ ਸਾਹਮਣੇ ਪੱਟੇ, ਹਾਂ, ਓਲਾ ਪੜਦਾ ਰਹਿ ਜਾਂਦਾ ਬਾਈ। ਠੀਕ ਹੈ, ਕੱਢਿਓ ਬਾਹਰੋਂ, ਤੋਰਦੇ ਐ ਨੂੰ ਕੱਢ ਦਿਓ ਤੁਸੀਂ, ਕੋਈ ਗੱਲ ਨਹੀਂ, ਦੀਪ ਹੈਗਾ ਇੱਧਰ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਐ ਨੂੰ ਰਹੀ ਦੀ। ਲੈ ਮਿੱਤਰੋ, ਤੁਹਾਨੂੰ ਮੈਂ ਜਿਹੜੀ ਤੁਰਦੀ ਇਹ ਵਿਖਾ ਦਿੰਦਾ ਕਰਮਾਂ ਵਾਲੀ।
ਨਾ ਪੁੱਤ, ਓ
ਮੋੜ ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ, ਮੋੜ ਲਓ, ਮੋੜ।
ਨਾ ਨਾ,
ਐ ਹੁੰਦਾ ਤਿਲਕ ਤੁਲਕ ਨਾ ਜਾਵੇ ਕਈ ਵਾਰੀ ਪਸ਼ੂ।
ਓ ਨਹੀਂ ਨਹੀਂ, ਉਹ ਕਮਲ ਗਏ
ਤੈਨੂੰ ਕੋਈ ਕਹਿਣਾ ਮੈਂ ਚੱਲ ਵੀ ਪੀਸ ਕਰ ਲਾ ਪੀਸ। ਲੈ ਵੀ ਮਿੱਤਰੋ, ਤੋਰ ਕੇ ਵਿਖਾਤੀ ਆ, ਥੋੜੀ ਜਿਹੀ ਡਰਦੀ ਆ ਲੇਵਾ, ਪਰ ਬਾਈ ਕੋਲੇ ਖੜੇ ਮਾੜਾ ਜਿਹਾ ਲੇਵਾ ਲੂਵਾ ਵਿਖਾ ਦਈਏ ਆਪਾਂ ਇਹਦਾ ਨਜ਼ਦੀਕ।
ਲਾਈਟ ਜਗਾ ਦੇ।
ਹਾਂ, ਹੁਣ ਰੁਕ ਜਾਊਗਾ।
ਆ ਜਾਓ ਆ ਜਾਓ। ਨਾ ਪੁੱਤ,
ਹਾਂ, ਬਸ ਠੀਕ ਹੈ, ਆ ਜਾ ਬਾਈ। ਹੁਣ ਇਹ ਕਰਦੇ ਬਾਈ, ਨੰਬਰ ਦੇ ਦੇ ਬਾਈ ਮੈਨੂੰ ਗੁਰਦੀਪ ਸਿੰਘ ਬਾਈ।
ਹਾਂਜੀ ਬਾਈ ਜੀ, ਨੰਬਰ ਹੈ 98729 24248 ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਬਾਈ।
98729 ਜੀ, 24248।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਝੋਟੀ ਹਜੇ ਕੱਚੀ ਆ, 10 ਦਿਨਾਂ ਦੀ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰੂਗਾ। ਬਾਈ ਇਹ ਨਹੀਂ ਹੈਗਾ 2-2.5 ਲੱਖ ਮੰਗ ਲੂਗਾ ਤੁਹਾਡੇ ਤੋਂ, 1.5 ਮੰਗ ਲੂਗਾ, ਰੇਟ ਹੋਊਗਾ ਵਾਜਬ ਜਿਹਾ। ਜਿੰਨੇ ਦੀ ਝੋਟੀ ਆ ਓਨੇ ਦੀ ਬਾਈ ਨੂੰ ਸਮਝਾਤਾ ਵਿਕੂਗੀ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ।